ਇਹਨਾਂ ਕੋਲੇ 10 ਸਾਲ ਰਹੇ ਸਰਕਾਰ ਭਾਜਪਾ ਕੋਲੇ, ਲਗਭਗ ਵਿਪਕਸ਼ ਮੁਕਤ ਸੀ, ਹੈ ਨਹੀਂ ਸੀ ਵਿਰੋਧੀ ਪਾਰਟੀਆਂ 'ਚ, ਜਾਂ ਹੈਗੀਆਂ ਵੀ ਸੀ ਐਮਪੀ ਕੋਈ ਚੱਕ ਚੱਕ ਕੇ ਬਾਹਰ ਮਾਰਦੇ ਸੀ ਰਾਜ ਸਭਾ ਚੋਂ, ਲੋਕ ਸਭਾ ਚੋਂ ਸਸਪੈਂਡ ਕਰ ਦਿੰਦੇ ਸੀ ਤੇ ਕਾਨੂੰਨ ਪਾਸ ਕਰ ਲੈਂਦੇ ਸੀ ਮਨ ਮਰਜ਼ੀ ਦੇ। ਤੇ 10 ਸਾਲਾਂ ਬਾਅਦ ਵੀ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੂੰ ਮੰਗਲ ਸੂਤਰ ਦੇ ਨਾਂ ਤੇ ਲੋਕਾਂ ਨੂੰ ਡਰਾ ਕੇ ਵੋਟਾਂ ਮੰਗਣੀਆਂ ਪੈ ਰਹੀਆਂ ਨੇ। ਇਹ ਸ਼ਰਮ ਦੀ ਗੱਲ ਹੈ ਜੀ। ਕੋਈ ਹਸਪਤਾਲ ਗਿਣਾ ਦਿਓ 10 ਸਾਲਾਂ 'ਚ, ਕੋਈ ਨੌਕਰੀ ਦਿੱਤੀ ਗਿਣਾ ਦਿਓ 10 ਸਾਲਾਂ 'ਚ, ਕੋਈ ਸਕੂਲ ਬਣਾਇਆ ਗਿਣਾ ਦਿਓ 10 ਸਾਲਾਂ 'ਚ। ਨਾ, ਹੈ ਹੀ ਨਹੀਂ, ਕਿਉਂਕਿ ਇਹ ਕੰਮ ਕਰਦੇ ਹੀ ਨਹੀਂ। ਇਹ ਤਾਂ ਕਹਿੰਦੇ ਵੋਟਾਂ ਦੇ ਨੇੜੇ ਜਾ ਕੇ ਲੋਕਾਂ ਨੂੰ ਆਪਸ 'ਚ ਪਾੜ ਦਿਆਂਗੇ, ਡਰਾ ਦਿਆਂਗੇ ਇੱਕ ਦੂਜੇ ਤੋਂ ਵੀ ਜੇ ਉਹ ਆ ਗਏ ਤਾਂ ਐਂ ਕਰ ਦੇਣਗੇ, ਜਾਂ ਆਹ ਆ ਗਏ ਤਾਂ ਐਂ ਕਰ ਦੇਣਗੇ। ਵੀਰੋ, ਹਿੰਦੀ ਦੇ ਵਿੱਚ 1.5 ਲੱਖ ਮੌਲਿਕ ਲਫ਼ਜ਼ ਨੇ ਜਿਹੜੇ ਓਰੀਜਨਲ ਹਿੰਦੀ ਦੇ ਲਫ਼ਜ਼ ਨੇ, ਤੇ ਬਾਕੀ ਭਾਸ਼ਾ ਹਰੇਕ ਭਾਸ਼ਾ ਅਡਾਪਟ ਕਰਦੀ ਹੈ ਇਧਰੋਂ ਉਧਰੋਂ ਅਕਸ਼ਰ ਜਿਹੜੇ ਨੇ, ਤਾਂ ਕੁੱਲ ਮਿਲਾ ਕੇ 6 ਲੱਖ ਤੋਂ ਉੱਪਰ ਬਣ ਜਾਂਦਾ ਹਿੰਦੀ ਦਾ ਲਫ਼ਜ਼। 6 ਲੱਖ ਤੋਂ ਉੱਪਰ ਲਫ਼ਜ਼ ਨੇ ਹਿੰਦੀ ਦੇ, ਪਰ ਪ੍ਰਧਾਨ ਮੰਤਰੀ ਕੋਲੇ ਸਿਰਫ 10-15 ਹੀ ਨੇ ਜੀ। ਉਹ ਇਦੋਂ ਬਿਨਾਂ ਕੁਝ ਬੋਲਦੇ ਹੀ ਨਹੀਂ। ਉਹ 10-15 ਮੈਂ ਦੱਸ ਦਿੰਦਾ ਕਿਹੜੇ ਕਿਹੜੇ ਨੇ। ਹਿੰਦੂ, ਮੁਸਲਮਾਨ, ਸ਼ਮਸ਼ਾਨ, ਕਬਰਸਤਾਨ, ਪਾਕਿਸਤਾਨ, ਮੰਦਿਰ, ਮਸਜਿਦ, ਮੰਗਲ ਸੂਤਰ, ਬਸ ਇੱਥੇ ਨਿਬੜ ਜਾਂਦਾ ਕੰਮ ਇਹਨਾਂ ਦਾ। ਕਦੇ ਕੋਈ ਸਿੱਖਿਆ, ਨੌਕਰੀ, ਮਹਿੰਗਾਈ, ਬੇਰੁਜ਼ਗਾਰੀ, ਗਰੀਬੀ, इसको संबोधन किया? ਬਿਲਕੁਲ ਵੀ ਨਹੀਂ ਕੀਤਾ। ਬਸ ਆਹ ਗੱਲਾਂ ਹੁਣ ਕਰੀ ਜਾਂਦੇ ਆ। ਸੋ ਵੀਰੋ, ਆਪਾਂ ਪੰਜਾਬ ਵਾਲੇ ਆ। ਮੈਨੂੰ ਕਹਿੰਦੇ ਪੱਤਰਕਾਰ, ਕਹਿੰਦੇ punjab ਮੇਂ ਬੀਜੇਪੀ ਕੋਸ਼ਿਸ਼ ਕਰ ਰਹੀ ਹੈ ਕਿ ਫਲਾਂ ਸਮਾਜ ਕੀ ਵੋਟ ਉਸਕੋ ਪੜ ਜਾਏ। ਮੈਂ ਕਿਹਾ ਪੰਜਾਬ ਦੇ ਵਿੱਚ ਸਾਡੀ ਸੋਸ਼ਲ ਬੌਂਡਿੰਗ ਇੰਨੀ ਸਟਰੋਂਗ ਹੈ, ਇਹ ਸੋਸ਼ਲ ਬੌਂਡਿੰਗ ਤੇ ਇਸ ਭਾਈਚਾਰੇ ਤੇ 10 ਸਾਲ ਗੋਲੀਆਂ ਵੀ ਚੱਲੀਆਂ, ਬੰਬ ਵੀ ਚੱਲੇ ਆ, ਪਰ ਇਹ ਭਾਈਚਾਰਾ ਨਹੀਂ ਟੁੱਟਿਆ। ਅਸੀਂ ਪੰਜਾਬ 'ਚ ਲੜਦੇ ਨਹੀਂ ਹੁੰਦੇ ਆਪਸ 'ਚ। ਸਾਡੀਆਂ ਈਦਾਂ, ਸਾਡੀਆਂ ਸੰਗਰਾਂਦਾਂ, ਸਾਡੀਆਂ ਰਾਮਨੌਮੀਆਂ, ਸਾਡੀਆਂ ਹਨੂਮਾਨ ਜਯੰਤੀਆਂ, ਸਾਡੇ ਗੁਰਪੁਰਬ, ਸਾਡੇ ਜਿਹੜੇ ਤਿਉਹਾਰ ਨੇ, ਤਿੱਥ ਤਿਉਹਾਰ ਨੇ ਸਾਡੇ, ਰਵਿਦਾਸ, ਭਾਈ ਰਵਿਦਾਸ ਜੀ ਦਾ ਗੁਰਪੁਰਬ ਮਨਾਉਂਦੇ ਹਾਂ, ਸਾਰੇ ਮਨਾਉਂਦੇ ਹਾਂ ਗੁਰੂ ਰਵਿਦਾਸ ਜੀ ਦਾ। ਸੋ ਸਾਨੂੰ ਕੋਈ ਤੋੜ ਨਹੀਂ ਸਕਦਾ। ਇਹ ਕੋਸ਼ਿਸ਼ ਨਾ ਕਰਨ ਬੀਜੇਪੀ ਵਾਲੇ ਕਿ ਅਸੀਂ ਸ਼ਹਿਰਾਂ ਵਾਲਿਆਂ ਨਾਲੋਂ ਪਿੰਡਾਂ ਵਾਲਿਆਂ ਨੂੰ ਅੱਡ ਕਰ ਦਾਂਗੇ। ਸਾਡਾ 9 ਮਾਸ ਦਾ ਰਿਸ਼ਤਾ ਹੈ ਵੀਰੋ। ਜਿਹੜਾ ਆੜਤੀਆ ਲਫ਼ਜ਼ ਹੈ ਨਾ, ਆੜਤੀਆ ਕਿਸਾਨ ਦਾ ਬਿਨਾਂ ਤਨਖਾਹ ਦਾ ਸੀਏ ਹੁੰਦਾ, ਚਾਰਟਰਡ ਅਕਾਊਂਟੈਂਟ, ਕਿਉਂਕਿ ਉਹਨੂੰ ਪਤਾ ਹੁੰਦਾ ਕਿਸਾਨ ਦੇ ਘਰ ਦੀ ਹਾਲਤ ਕੀ ਹੈ। ਮੈਂ ਵੀ ਜਾਂਦਾ ਰਿਹਾ ਮੇਰੇ ਦਾਦੇ ਨਾਲ ਆੜ੍ਹਤੀਏ ਕੋਲੇ, ਕਸਤੂਰੀ ਲਾਲ ਜੀ ਹੁੰਦੇ ਸੀ ਸੁਨਾਮ, ਅੱਜ ਵੀ ਸਾਡੇ ਆੜ੍ਹਤੀ ਉਹੀ ਨੇ। ਪੈਸੇ ਲੈਣ ਜਾਂਦਾ, ਮੇਰੇ ਦਾਦੇ ਨੇ ਕਿਤੇ ਕਿਹਾ, ਲਾਲਾ ਜੀ ਰਕਮ ਚਾਹੀਦੀ ਹੈ। ਉਹ ਕਹਿੰਦੇ ਦਰਬਾਰ ਸਿਆਂ, ਬਾਬੇ ਦਾ ਨਾਮ ਦਰਬਾਰਾ ਸਿੰਘ ਸੀ, ਦਰਬਾਰਾ ਸਿਆਂ ਹਜੇ 20 ਦਿਨ ਪਹਿਲਾਂ ਤਾਂ ਲੈ ਕੇ ਗਿਆ, ਹੁਣ ਕਿੰਨੇ ਚਾਹੀਦੇ ਆ? ਕਹਿੰਦੇ ਜੀ 25,000 ਚਾਹੀਦਾ। ਉਹ ਸਰਾਣੇ ਵਾਲੇ ਹੁੰਦੇ ਆ ਨਾ ਆੜ੍ਹਤੀਆਂ ਦੀਆਂ ਜਿਹੜੀਆਂ ਦੁਕਾਨਾਂ, ਆਪਣੇ ਇੱਥੇ ਸਰਾਣਾ ਰੱਖਦੇ ਆਪਾਂ ਚਿੱਟੇ ਰੰਗ ਦਾ, ਉਹ ਸਰਾਣੇ ਤੋਂ ਉੱਠ ਖੜਿਆ ਜੀ। ਉਹ ਕਹਿੰਦਾ ਦਰਬਾਰਾ ਸਿਆਂ 25,000 ਚਾਹੀਦਾ, ਕਾਹਦੇ ਵਾਸਤੇ? ਮੇਰਾ ਦਾਦਾ ਕਹਿੰਦਾ ਉਹ ਜਿਹੜਾ ਗੱਜਣ ਕੀ ਵਾਲੀ ਖੱਤਾ ਜਾ ਨਾਲ ਲੱਗਦਾ, ਮੈਂ ਕਹਿੰਦਾ ਸੀ ਉਹ ਵੀ ਲੈ ਲੈਂਦੇ, ਵਿੱਚ ਹੀ ਰਲ ਜਾਂਦੀ। ਕਸਤੂਰੀ ਲਾਲ ਮੇਰੇ ਦਾਦੇ ਨੂੰ ਕਹਿੰਦਾ, ਦਰਬਾਰਾ ਸਿੰਘ ਚਾਦਰ ਮੁਤਾਬਕ ਕੰਮ ਕਰੀਦਾ ਹੁੰਦਾ, ਚਾਦਰ ਮੁਤਾਬਕ ਪੈਰ ਪਸਾਰੀ ਦੇ ਹੁੰਦੇ ਨੇ, ਨਾਲ ਤਾਂ ਪਾਕਿਸਤਾਨ ਤੱਕ ਲੱਗਦੀ ਜਾਂਦੀ ਹੈ ਇਹ ਨਾਲ ਤਾਂ ਹਟਦੀ ਨਹੀਂ ਕਿਤੋਂ। ਫਿਰ ਮੈਨੂੰ ਪਤਾ ਲੱਗਿਆ ਵੀ ਉਹਨੂੰ ਪਤਾ ਸੀਗਾ ਕਿ ਤੂੰ ਗਲਤ ਕਰ ਰਿਹਾ, ਤੇਰੀ ਜਿਹੜੀ ਫਸਲ ਦੀ ਕਮਾਈ ਹੈ ਉਹ ਘੱਟ ਹੈ, ਤੂੰ ਪੈਸੇ ਜ਼ਿਆਦਾ ਲੈ ਰਿਹਾ। ਆਹ 9 ਮਾਸ ਦਾ ਰਿਸ਼ਤਾ ਹੁੰਦਾ ਸੀ। ਹੋਰ ਦੇਖਿਓ ਤੁਸੀਂ, ਇੱਥੇ ਬਹੁਤ ਸਾਰੇ ਹੋਣਗੇ। ਜਿਹੜਾ ਆੜ੍ਹਤੀ ਹੈ, ਆੜ੍ਹਤੀਏ ਦੇ ਕਰਾਏ ਹੋਏ ਰਿਸ਼ਤੇ ਜਿਹੜੇ ਨੇ ਉਹ ਹਮੇਸ਼ਾ ਨਿਭਦੇ ਰਹੇ ਨੇ। ਵਿਚੋਲਾ ਜਿਹੜਾ ਉਹ ਤਾਂ ਕਿਸੇ ਲਾਲਚ ਨੂੰ ਝੂਠ ਵੀ ਬੋਲ ਸਕਦਾ ਵੀ ਕੁੜੀ ਵਾਲਿਆਂ ਕੋਲੇ ਆ ਹੈ ਜਾਂ ਮੁੰਡਾ ਇੰਨਾ ਪੜ੍ਹਿਆ ਹੋਇਆ। ਆੜ੍ਹਤੀਏ ਦੇ ਆਲੇ ਦੁਆਲੇ ਦੇ 20 ਪਿੰਡ ਆਉਂਦੇ ਹੁੰਦੇ ਨੇ ਫਸਲ ਲੈ ਕੇ, ਉਹਨੂੰ ਸਾਰੇ ਘਰਾਂ ਦਾ ਪਤਾ ਹੁੰਦਾ ਇਹਦੇ ਕੋਲ ਕਿੰਨੀ ਜ਼ਮੀਨ ਹੈ, ਕਿੰਨੀ ਠੇਕੇ ਤੇ ਲੈਂਦਾ, ਕਿੰਨਾ ਕਰਜ਼ਾ ਹੈ, ਮੁੰਡਾ ਕਿੰਨਾ ਪੜ੍ਹਿਆ, ਕੁੜੀ ਕਿੰਨੀ ਪੜ੍ਹੀ ਹੈ। ਉਹਨਾਂ ਦੀ ਜਿਹੜੇ ਰਿਸ਼ਤੇ ਆੜ੍ਹਤੀਏ ਕਰਾਉਂਦਾ ਉਹ ਤੁਸੀਂ ਦੇਖ ਲਿਓ ਜ਼ਿਆਦਾ ਨਿਭਦੇ ਨੇ, ਕਿਉਂਕਿ ਸੱਚ ਹੁੰਦਾ ਉਹ 'ਚ। ਤੇ ਆਪਾਂ ਵੀ ਜਦੋਂ ਸਾਡੇ ਮੰਗਣੇ ਵਾਲੇ ਦਿਨ ਜਾਂ ਵਿਆਹ ਵਾਲੇ ਦਿਨ ਲਾਲਾ ਜੀ ਆਉਂਦੇ ਆੜ੍ਹਤੀਏ, ਆਪਾਂ ਸਪੈਸ਼ਲ ਕੁਰਸੀ ਲਾਉਂਦੇ ਹਾਂ, ਨਾਲ ਮੇਜ਼ ਲਾਉਂਦੇ ਹਾਂ, ਲਿਆ ਵੀ ਬਰਫੀ ਕੱਢ ਕੇ ਲਿਆ ਓਏ, ਕਿਉਂਕਿ ਸਾਡਾ ਮਾਣ ਸਤਿਕਾਰ ਇੱਕ ਦੂਜੇ ਦਾ ਸੀ, ਅਸੀਂ ਇੱਕ ਦੂਜੇ ਨਾਲ ਜੁੜੇ ਹੋਏ ਹਾਂ। ਜੇ ਫਸਲ ਨਹੀਂ ਹੋਊਗੀ, ਤੁਹਾਨੂੰ ਪਤਾ ਨਹੀਂ ਕਿ ਸਭ ਤੋਂ ਵੱਧ ਦੁੱਖ ਆੜ੍ਹਤੀਏ ਨੂੰ ਹੁੰਦਾ, ਕਿਉਂਕਿ ਜੇ ਫਸਲ ਹੀ ਨਹੀਂ ਹੋਊਗੀ ਲੋਕਾਂ ਦੇ ਪੈਸੇ ਨਹੀਂ ਹੋਣਗੇ ਜੇਬ 'ਚ, ਬਾਜ਼ਾਰ ਸਭ ਸਮਾਣੇ ਵਰਗੇ ਬਾਜ਼ਾਰ ਸੁੰਨੇ ਹੋ ਜਾਂਦੇ ਆ। ਜੇ ਫਸਲ ਹੋਊਗੀ ਲੋਕ ਆਉਣਗੇ, ਖਰੀਦੋ ਫਰੋਖਤ ਕਰਨਗੇ, ਦੁਕਾਨਦਾਰੀ ਚੱਲੂਗੀ, ਸਰਕਲ ਚੱਲੂਗਾ, ਸਾਈਕਲ ਚੱਲੂਗਾ। ਸੋ ਆਪਾਂ ਨੇ ਕੀ ਲੈਣਾ ਉਹਨਾਂ ਤੋਂ ਵੀ ਜਿਹੜੇ ਸਾਨੂੰ ਲੜਾ ਕੇ ਵੋਟਾਂ ਮੰਗਦੇ ਆ।
ਆਓ ਆਪਾਂ ਇਕੱਠੇ ਹੋ ਕੇ ਪੰਜਾਬ ਨੂੰ ਵੋਟਾਂ ਪਾਈਏ, ਆਪਣੇ ਧੀਆਂ ਪੁੱਤਾਂ ਨੂੰ ਵੋਟਾਂ ਪਾਈਏ। ਮੈਂ ਵੋਟਾਂ ਆਪਦੇ ਵਾਸਤੇ ਨਹੀਂ ਮੰਗਣ ਆਇਆ, ਮੈਂ ਤੁਹਾਡੇ ਧੀਆਂ ਪੁੱਤਾਂ ਵਾਸਤੇ ਮੰਗਣ ਆਇਆ। 43,000 ਨੌਕਰੀਆਂ ਦੇ ਕੇ 2 ਸਾਲਾਂ 'ਚ ਤੁਹਾਡੇ ਸਾਹਮਣੇ ਖੜਾ ਮੈਂ। ਇੱਥੇ ਬਹੁਤ ਸਾਰੇ ਹੋਣਗੇ ਜਿਨ੍ਹਾਂ ਦੇ ਰਿਸ਼ਤੇਦਾਰਾਂ ਨੂੰ ਨੌਕਰੀਆਂ ਮਿਲੀਆਂ ਹੋਣੀਆਂ। 1 ਰੁਪਈਏ ਦਾ ਕੋਈ ਲਾ ਦੇਣ ਇਲਜ਼ਾਮ, 1 ਰੁਪਈਏ ਦਾ, ਕਿ ਪਟਵਾਰੀ ਲੱਗਿਆ ਜੀ ਸਾਡਾ ਮੁੰਡਾ, ਉਹਨੂੰ ਇੰਨੇ ਲੱਖ ਦੇਣਾ ਪਿਆ। ਪੁਲਿਸ ਦੇ ਵਿੱਚ ਇੰਸਪੈਕਟਰ ਲੱਗੀ ਹੈ ਸਾਡੀ ਕੁੜੀ, ਉਹਨੂੰ ਇੰਨੇ ਲੱਖ। 1 ਰੁਪਈਆ ਗਿਣਾ ਦਿਓ ਪੰਜਾਬ ਚੋਂ ਕੋਈ, ਜੇ ਅੱਜ ਨਹੀਂ ਮਿਲਦਾ ਕੱਲ ਨੂੰ ਲੱਭ ਕੇ ਦਿਖਾ ਦਿਓ ਕੋਈ। ਮੈਂ 442 ਨਿਯੁਕਤੀ ਪੱਤਰ ਦੇਣੇ ਸੀ ਕਿਸੇ ਮਹਿਕਮੇ ਦੇ। ਮੈਨੂੰ ਇੱਕ ਫੋਨ ਆਇਆ ਮੇਰੇ ਐਮਐਲਏ ਦਾ, ਉਹ ਕਹਿੰਦੇ ਕੱਲ ਨੂੰ 442 ਨੌਕਰੀਆਂ ਦੇਣੀਆਂ ਤੁਸੀਂ। ਮੈਂ ਕਿਹਾ ਹਾਂ। ਕਹਿੰਦਾ ਜੀ ਇੱਕ ਆਪਣਾ ਮੁੰਡਾ ਜੰਮੀ ਆਪਣਾ ਹੀ ਹੈ। ਮੈਂ ਕਿਹਾ ਅੱਛਾ, ਉਹਨੂੰ ਵੀ ਮਿਲ ਰਹੀ ਹੈ ਨੌਕਰੀ? ਕਹਿੰਦਾ ਨਾ ਜੀ, 5 ਨੰਬਰਾਂ ਤੇ ਰਹਿ ਗਿਆ। ਮੈਂ ਕਿਹਾ ਹੁਣ ਕਿਵੇਂ ਕਰੀਏ? ਕਹਿੰਦਾ ਬੰਦਾ ਜੰਮੀ ਆਪਣਾ, ਉਹ ਤਾਂ ਉਹਦਾ ਮੁੰਡਾ ਆਪਣੇ, ਪਰਿਵਾਰ ਆਪਣੇ ਸਾਰਾ ਉਹ। ਮੈਂ ਕਿਹਾ ਵੀ ਕਿਵੇਂ ਕਰੀਏ ਫਿਰ? ਕਹਿੰਦਾ ਜੀ ਜੋ ਮਰਜ਼ੀ ਕਰੋ ਜੀ, ਉਹਦਾ ਆਪਣਾ ਪਰਿਵਾਰ ਹੈ। ਨਹੀਂ, ਮੈਂ ਕਿਹਾ ਦੱਸ ਤਾਂ ਸਹੀ। ਕਹੀ ਇੱਕ ਨੂੰ ਕੱਢ ਦੋ। ਮੈਂ ਕਿਹਾ 442 ਤੋਂ ਤਾਂ ਵਧਾ ਨਹੀਂ ਸਕਦੇ। ਕਹਿੰਦਾ ਇੱਕ ਕੱਢ ਦੋ ਵਿੱਚੋਂ, ਆਪਣਾ ਬੰਦਾ ਜੀ, ਉਹਨੂੰ ਕਰੋ ਐਡਜਸਟ। ਮੈਂ ਐਮਐਲਏ ਸਾਹਿਬ ਅੱਗੇ ਤੋਂ ਮੇਰੇ ਕੋਲ ਜ਼ਿੰਦਗੀ 'ਚ ਦੁਬਾਰੇ ਇਦਾਂ ਦਾ ਫੋਨ ਨਾ ਕਰ ਦਿਓ। ਜਿਹਨੂੰ ਕੱਢਾਂਗੇ ਉਹ ਕਿਹਦਾ ਫਿਰ? ਉਹ ਵੀ ਤਾਂ ਆਪਣਾ ਹੈ, ਉਹ ਵੀ ਤਾਂ ਆਪਣਾ ਪਰਿਵਾਰ ਹੈ ਯਾਰ। ਕੀ ਪਤਾ ਉਹਦੀ ਮਾਂ ਨੇ ਕਿੱਥੇ ਕਿੱਥੇ ਸੁੱਖਾਂ ਸੁੱਖਣੀਆਂ ਹੋਣਗੀਆਂ ਵੀ ਸੁੱਖ ਪੂਰੀ ਹੋ ਗਈ, ਮੇਰੇ ਪੁੱਤ ਨੂੰ ਨੌਕਰੀ ਮਿਲ ਗਈ। ਕੀ ਪਤਾ ਉਹਨੂੰ ਨੌਕਰੀ ਮਿਲਣ ਨਾਲ ਉਹਦੀ ਭੈਣ ਦਾ ਵਿਆਹ ਹੋਊਗਾ ਤੇ ਕਬੀਲਦਾਰੀ ਲੀਹ ਤੇ ਚੜ ਜੂਗੀ। ਆਪਣੇ ਵਾਲੇ ਨੂੰ ਕਹਿ ਦੇ, ਮੈਂ ਕਿਹਾ ਅਗਲੀ ਵਾਰ 5 ਨੰਬਰ ਵੱਧ ਲੈ ਕੇ ਆ ਜੇ, ਫਿਰ ਕੋਈ ਨਹੀਂ ਰੋਕਦਾ। ਸਾਰੇ ਹੀ ਪੰਜਾਬ ਆਪਣਾ ਹੈ, ਸਾਡੇ ਹੀ ਹੈ ਨੇ ਸਾਰੇ। ਸੋ ਕਦੇ ਸਿਫਾਰਿਸ਼ ਨਹੀਂ ਸੁਣਦਾ ਮੈਂ। ਸੋ ਵੀਰੋ, ਇਹਨਾਂ ਨੇ ਦਿੱਤੀ ਆਪਣਿਆਂ ਨੂੰ ਹੈ ਬਸ। ਵਲੰਟੀਅਰ ਰੱਖਿਆ, ਪਾਰਟੀਆਂ ਛੋਟੇ ਛੋਟੇ ਲੀਡਰ ਰੱਖੇ ਆ, ਫੋਨ ਕਰਦੇ ਆ, ਹਾਂ ਬਈ ਕਿਵੇਂ ਹੈ, ਠੀਕ ਹੈ, ਭਵਾਨੀਗੜ੍ਹ ਵਾਲੀ ਰੈਲੀ 'ਚ 10 ਬੱਸਾਂ ਭਰ ਕੇ ਲਿਆਓ, ਚੱਕ। ਉਹ ਭਾਲਦਾ ਫਿਰਦਾ ਰਹਿੰਦਾ ਬੱਸਾਂ ਵਿਚਾਰਾ, ਉਹ ਲੋਕਾਂ ਦੀਆਂ ਮਿੰਨਤਾਂ ਕਰਦਾ ਫਿਰਦਾ ਰਹਿੰਦਾ, ਭਾਈ ਬਣ ਕੇ ਬੱਸ ਭਰ ਦਿਓ ਯਾਰ, ਮੇਰੀ ਕੀ ਇੱਜ਼ਤ ਰਹੂਗੀ। ਜਦੋਂ ਟਿਕਟ ਦੇਣ ਦੀ ਵਾਰੀ ਆਉਂਦੀ ਹੈ ਜਾਂ ਜਦੋਂ ਆਉਂਦੀ ਹੈ ਕੋਈ ਵਾਰੀ ਕੋਈ ਅਹੁਦੇਦਾਰ ਬਣਨ ਦੀ, ਉਦੋਂ ਕਹਿੰਦੇ ਚਾਚੇ ਦਾ ਮੁੰਡਾ ਸਾਡੇ ਦਾ, ਇਹ ਮੁੰਡਾ ਟਕਸਾਲੀ ਹੈ, ਇਹ ਤੋਂ ਇਹੀ ਕਰੂਗਾ ਕੰਮ। ਨਾ ਦੱਸੋ, ਮੇਰੇ ਕੋਲੇ ਬਹੁਤ ਆਏ ਆ ਕਾਂਗਰਸ ਵਾਲੇ ਅਕਾਲੀ, ਉਹ ਕਹਿੰਦੇ ਸਾਨੂੰ ਸਾਂਭ ਲਓ ਜੀ, ਸਾਨੂੰ ਇਹਨਾਂ ਨੇ ਬਰਬਾਦ ਕਰਕੇ ਰੱਖਤਾ ਇਹਨਾਂ ਨੇ, ਇਹ ਆਪਦੇ ਟੱਬਰ ਤੋਂ ਬਿਨਾਂ ਕਿਸੇ ਦੀ ਸੋਚਦੇ ਹੀ ਨਹੀਂ ਹੈਗੇ। ਤੇ ਫਿਰ ਹੁਣ ਕੀ ਰਹਿ ਵੀ ਟੱਬਰ ਹੀ ਗਿਆ ਇਕੱਲਾ, ਫਿਰ ਇਕੱਲਾ ਟੱਬਰ ਰਹਿ ਗਿਆ। ਉਹ ਜੀਪ ਤੇ ਛੱਤ ਜੀ ਲਵਾਈ ਫਿਰਦਾ, ਗਰਮੀ ਲੱਗਦੀ ਹੈ ਨਾ, ਟੈਂਪਰੇਚਰ ਪੁੱਛ ਕੇ ਜਾਣ ਵਾਲੇ ਨੇ, How much is the temperature? It's 40 degrees, sir. Oh no, it's too hot, too hot.
ਜਦੋਂ 30 ਡਿਗਰੀ ਹੋਇਆ ਦੱਸਿਓ, ਆਪਾਂ 2 ਘੰਟੇ ਵਾਸਤੇ ਪੰਜਾਬ ਬਚਾਵਾਂਗੇ। ਫਿਰ ਇਹ 2 ਘੰਟੇ ਵਾਸਤੇ ਪੰਜਾਬ ਬਚਾਉਂਦੇ ਆ ਇਹ ਜਿਹੜੇ ਬਾਹਲੇ ਵੱਡੇ ਬਣੇ ਫਿਰਦੇ ਆ ਇਹ ਪੰਜਾਬ ਦੇ ਜਿਹੜੇ ਵਾਰਸ। ਮੈਂ ਤਾਂ ਰਗ ਰਗ ਜਾਣਦਾ ਇਹਨਾਂ ਦੀ, ਤੇ ਮੈਂ ਬੋਲ ਦੇਣਾ ਤਾਂ ਤਾਂ ਤੜਫਦੇ ਰਹੇ, ਕਹਿੰਦੇ ਯਾਰ ਕੁਛ ਵੀ ਨਹੀਂ ਛੱਡਦਾ, ਉਹ ਸਾਰਾ ਕੁਝ ਦੱਸ ਦਿੰਦਾ। ਮੈਂ ਕਿਹਾ ਮੈਂ ਤਾਂ ਇਹੀ ਦੱਸੂ ਤੁਹਾਡੇ ਬਾਰੇ ਸਾਰਾ ਕੁਝ। ਪਹਿਲਾਂ ਕੈਸਟਾਂ ਸੀਡੀਆਂ 'ਚ ਵੀ ਇਹੀ ਦੱਸਦਾ ਹੁੰਦਾ ਸੀ ਮੈਂ, ਹੁਣ ਵੀ ਦੱਸ ਦਿੰਦਾ ਮੈਂ। ਸਭ ਰਲੇ ਹੋਏ ਨੇ ਆਪਸ 'ਚ, ਇੱਕ ਦੂਜੇ ਨੂੰ ਪੁੱਛ ਕੇ ਕੰਮ ਕਰਦੇ ਨੇ। ਕੰਮ ਬਣ ਗਿਆ ਸੀ ਬੜਾ ਵਧੀਆ ਇਹਨਾਂ ਦਾ, ਜੋੜੀ ਬਣ ਗਈ ਸੀ ਵੀ ਤੂੰ ਜੇ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ, ਮੈਂ ਜੇ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਹੋਰ ਕਿਸੇ ਨੇ ਆਉਣਾ ਨਹੀਂ, ਆਪਾਂ ਦੋਨੇ ਆਇਆ ਕਰਾਂਗੇ। ਉਹਨਾਂ ਨੂੰ ਪਤਾ ਨਹੀਂ ਸੀ ਸਤੌਜ ਵਾਲੇ ਮਹਿੰਦਰ ਬਾਠ ਦਾ ਮੁੰਡਾ ਵੀ ਬੈਠਾ ਇੱਕ, ਉਹਨੇ ਆਮ ਲੋਕ ਵੀ ਠਾਉਣੇ ਨੇ, ਉਹ ਸਤੌਜ ਵਾਲੇ ਟਿੱਬਿਆਂ ਚੋਂ ਨੇਰੀ ਠਾਊਗਾ ਇੱਕ, ਇਹ ਪਤਾ ਨਹੀਂ ਸੀ ਇਹਨਾਂ ਨੂੰ ਭਾਈ। ਹੁਣ ਫਿਰਦੇ ਰਹੇ ਇੱਕ ਦੂਜੇ ਦੇ ਵਿੱਚ ਵੱਜਦੇ, ਜਿਵੇਂ ਕਾਲੀਆਂ ਕੀੜੀਆਂ 'ਚ ਆਪਾਂ ਕੋਈ ਚੌਲ ਪਾ ਦਿੰਦੇ, ਉਦੋਂ ਚੌਲਾਂ ਵੇਲੇ ਐਂ ਇੱਕ ਦੂਜੇ ਦੇ ਵਿੱਚ ਵੱਜਣ ਲੱਗ ਜਾਂਦੇ। ਆ ਕਾਂਗਰਸ ਵਾਲੇ ਨੇ ਉਹ ਬਾਜਵੇ ਹੋਰੀ, ਉਹ ਪਤੰਦਰਾਂ ਦੀ ਸਾਰਾ ਕੁਝ ਲੰਘ ਗਿਆ ਉਹਨਾਂ ਦਾ ਨਾ। ਬਾਜਵੇ ਦੀ ਮੁੱਖ ਮੰਤਰੀ ਬਣਨ ਦੀ ਇੱਛਾ ਦੀ ਭਰੂਣ ਹੱਤਿਆ ਕਰਤੀ ਕਾਂਗਰਸ ਨੇ, ਨਹੀਂ ਬਣਾਇਆ ਨਾ, ਪਰ ਹੁਣ ਹਟਦਾ ਨਹੀਂ, ਉਹ ਤੜਫੀ ਜਾਂਦਾ। ਉਹ ਜਿਵੇਂ ਕੋਹੜ ਕਿੱਲੀ ਦੀ ਪੂਛ ਟੁੱਟ ਜੇ, ਉਹਦੇ ਬਾਅਦ ਪੂਛ ਕੱਲੀ ਨਹੀਂ ਇੰਜ ਕਰੀ ਜਾਂਦੀ ਹੁੰਦੀ ਥੋੜਾ ਚਿਰ, ਇਹ ਟੁੱਟੇ ਹੋਏ ਨੇ ਲੋਕਾਂ ਨਾਲੋਂ, ਪਰ ਐਂ ਕਰੀ ਜਾਂਦੇ ਨੇ ਬਸ ਇਹ।